ਅਕਾਲ ਜੀ, ਮੈਂ Gurpreet Singh Dabrikhana, ਪਿੰਡ ਪੰਡੋਰੀ ਅਰਾਈਆਂ, ਜ਼ਿਲ੍ਹਾ ਮੋਗਾ ਵਿਖੇ ਉਸੇ ਖੇਤ 'ਚ ਆਪਾਂ ਅੱਜ ਬੈਠੇ ਹਾਂ ਜਿੱਥੇ ਕੈਮੀਕਲ ਖੇਤੀ ਤਹਿਤ ਬੀਜੀ ਗਈ ਕਣਕ ਨੂੰ Khetibadi University ਦੀ ਸਿਫਾਰਸ਼ ਦੇ ਖਿਲਾਫ ਜਾ ਕੇ ਪਹਿਲਾ ਪਾਣੀ ਇੱਕੀਵੇਂ ਅਠਾਈਵੇਂ ਦਿਨ ਨਹੀਂ ਲਾਇਆ ਗਿਆ, ਬਲਕਿ ਕਣਕ ਦੇ ਮੰਗਣ ਤੇ ਲਾਇਆ ਗਿਆ ਤੇ ਕਣਕ ਨੇ ਪਹਿਲਾ ਪਾਣੀ ਮੰਗਿਆ ਸੀਗਾ ਪੰਜਾਹਵੇਂ ਦਿਨ। ਕੁੱਲ ਦੋ ਪਾਣੀ ਹੋਰ ਲੱਗੇ, ਇੱਕ ਗੱਟਾ ਡੀ ਏ ਪੀ ਤੇ ਢਾਈ ਤੋਂ ਤਿੰਨ ਗੱਟੇ ਯੂਰੀਆ ਪ੍ਰਤੀ ਏਕੜ ਦੇ ਹਿਸਾਬ ਨਾਲ ਖਾਦ ਪਈ। ਇਹਦੇ ਇਲਾਵਾ ਨਾ ਕੋਈ ਨਦੀਨਨਾਸ਼ਕ ਜ਼ਹਿਰ ਵਰਤਿਆ ਗਿਆ, ਨਾ ਕੋਈ ਫੰਗੀਸਾਈਡ, ਨਾ ਕੋਈ ਤੱਤਾਂ ਵਾਲੀ ਸਪਰੇਅ, ਕੁਝ ਵੀ ਹੋਰ ਖਰਚਾ ਨਹੀਂ ਕੀਤਾ ਗਿਆ, ਨਾ ਕੋਈ ਕੀਟਨਾਸ਼ਕ ਦੀ ਸਪਰੇਅ ਕੀਤੀ ਗਈ। ਜੇ ਕਹਾਂ ਤਾਂ ਲਗਭਗ ਢਾਈ ਕੁ ਹਜ਼ਾਰ ਰੁਪਈਏ 'ਚ ਇਹ ਕਣਕ ਜਿਹੜੀ ਹੈਗੀ ਆ ਵਾਹਿਗੁਰੂ ਦੀ ਕਿਰਪਾ ਨਾਲ ਸਿਰੇ ਚੜ੍ਹੀ। ਤੇ ਬਾਈ ਜੀ ਸੰਪੂਰਨ ਸਿੰਘ ਹੁਣਾਂ ਦਾ ਇਹ ਖੇਤ ਆ, ਇਹਨਾਂ ਦੇ ਚਾਚਾ ਜੀ ਆਪਣੇ ਨਾਲ ਮੌਜੂਦ ਨੇ। ਤੇ ਇਸ ਖੇਤ ਦੇ ਵਿੱਚੋਂ ਆਪਾਂ ਸਮੇਂ-ਸਮੇਂ ਤੇ ਵੱਖ-ਵੱਖ ਸਟੇਜਾਂ ਦੀਆਂ ਕਣਕ ਦੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੇ ਹਾਂ। ਤੇ ਉਸ ਦੌਰਾਨ ਕੁਝ ਲੋਕ ਪੁੱਠੇ ਸਿੱਧੇ ਕਮੈਂਟ ਕਰਦੇ ਸੀ ਵੀ ਤੂੰ ਜ਼ਿਆਦਾ ਬਣਦਾ, ਵੱਡਾ ਵਿਦਵਾਨ ਬਣਦਾ, ਦੇਖਾਂਗੇ ਜਦੋਂ ਟਰਾਲੀਆਂ ਭਰਨਗੀਆਂ। ਤਾਂ ਬਾਈ ਜੀ ਸੱਚ ਨੂੰ ਸਬੂਤਾਂ ਦੀ ਲੋੜ ਨਹੀਂ ਹੁੰਦੀ ਤੇ ਸੱਚ ਜਿਹੜਾ ਹੈਗਾ ਉਹ ਝੱਕਦਾ ਨਹੀਂ ਹੁੰਦਾ, ਅੱਕਦਾ ਨਹੀਂ ਹੁੰਦਾ। ਕਹਿੰਦੇ ਆ ਵੀ ਪੱਲੇ ਹੋਵੇ ਸੱਚ ਤਾਂ ਕੋਠੇ ਚੜ੍ਹ ਕੇ ਨੱਚ। ਕਣਕ ਦੀਆਂ ਸਾਰੀਆਂ ਸਟੇਜਾਂ ਦੀਆਂ ਵੀਡੀਓ ਲਗਭਗ ਆਪਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਤੇ ਕਣਕ ਵੱਢੀ ਜਾ ਚੁੱਕੀ ਹੈ। ਤੇ ਕਣਕ ਦੇ ਵੱਢਣ ਉਪਰੰਤ ਕਣਕ ਨੇ ਕਿਸਾਨ ਦੇ ਪੱਲੇ ਕੀ ਪਾਇਆ? ਕੀ Gurpreet Dabrikhana ਦੇ ਮਗਰ ਲੱਗ ਕੇ ਇਹ ਕਿਸਾਨ ਘਾਟਾ ਤਾਂ ਨਹੀਂ ਖਾ ਗਿਆ? ਇਹੀ ਜਾਣਨ ਵਾਸਤੇ ਮੈਂ ਵਾਪਸ ਅੱਜ ਪਿੰਡ ਪੰਡੋਰੀ ਅਰਾਈਆਂ ਪਹੁੰਚਿਆ ਤੇ ਆਪਾਂ ਬਾਈ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਸੰਪੂਰਨ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਚੜ੍ਹਦੀ ਕਲਾ ਜੀ।
ਸੋ ਪਹਿਲਾਂ ਤਾਂ ਤੁਹਾਡਾ ਤਜਰਬਾ ਕਿਵੇਂ ਰਿਹਾ ਇਹ ਦੱਸੋ।
ਤਜਰਬਾ ਆਪਣਾ ਬਹੁਤ ਵਧੀਆ ਰਿਹਾ ਵੀਰ ਜੀ।
ਜੀ।
ਆਪਣੇ ਕੁ- ਕੁੱਲ ਆਪਾਂ ਗਿਆਰਾਂ ਕਿੱਲਿਆਂ ਦੀ ਕਣਕ ਸਿੱਧੀ ਆਪਾਂ ਮੰਡੀ 'ਚ ਵੇਚੀ ਆ।
ਜੀ।
ਗਿਆਰਾਂ ਕਿੱਲਿਆਂ ਦੇ ਵਿੱਚੋਂ ਆਪਣੇ ਟੋਟਲ ਪੰਜ ਸੌ ਉੱਨੀ ਗੱਟੇ ਝਾੜ ਨਿਕਲਿਆ, ਜਿਹੜਾ ਕਿ ਉਨਾਹਠ ਮਣ ਬਣਦਾ ਆਪਣਾ ਕਿੱਲੇ ਦਾ।
ਜੀ। ਜੀ।
ਹਾਂਜੀ।
ਤਾਂ ਬਾਈ ਤੁਸੀਂ ਦੱਸਿਆ ਵੀ ਗਿਆਰਾਂ ਕਿੱਲਿਆਂ ਦੀ ਕਣਕ ਤੁਸੀਂ ਮੰਡੀ 'ਚ ਵੇਚਤੀ ਆ, ਤੇ ਬਾਕੀ ਕਣਕ ਦਾ ਕੀ ਕੀਤਾ?
ਹਾਂਜੀ। ਬਾਕੀ ਆਪਾਂ ਘਰੇ ਰੱਖੀ ਆ ਜੀ, ਕੁਛ ਆਪਣੇ ਸੱਜਣ ਨੇ, ਕੁਛ ਉਹ ਆਪਣੇ ਘਰੋਂ ਹੀ ਲੈ ਜਾਂਦੇ ਆ ਕਣਕ ਜੋ ਆਪਾਂ ਘਰੋਂ ਹੀ ਫਿਰ ਉਹਨਾਂ ਨੂੰ ਦੇ ਦਿੱਤੀ ਆ।
ਜੀ। ਠੀਕ ਹੈ। ਤਾਂ ਬਾਈ ਨੇ ਗਿਆਰਾਂ ਕਿੱਲਿਆਂ ਦੀ ਕਣਕ ਮੰਡੀ 'ਚ ਤੋਲਤੀ ਤੇ ਐਵਰੇਜ ਜਿਹੜੀ ਹੈਗੀ ਆ ਉਨਾਹਠ ਮਣ ਪ੍ਰਤੀ ਏਕੜ ਦੇ ਹਿਸਾਬ ਨਾਲ ਪਈ ਹੈ, ਮਤਲਬ ਕਿ ਕਣਕ ਚੌਵੀ ਕੁਆਂਟਲ ਨੂੰ ਢੁੱਕ ਗਈ।
ਹਾਂਜੀ।
ਤੇ ਇਹ ਕੋਈ ਛੋਟੀ ਮੋਟੀ ਗੱਲ ਨਹੀਂ। ਮੇਰਾ ਸਵਾਲ ਹਮੇਸ਼ਾ ਹੀ ਇਹ ਹੈ ਤੇ ਇਹ ਸੀ ਕਿ ਭਾਈ ਜਦੋਂ ਕਣਕ ਨੂੰ ਪਹਿਲਾ ਪਾਣੀ ਉਹਦੀ ਲੋੜ ਤੇ ਉਹਦੇ ਮੰਗਣ ਤੇ ਲਾਉਣਾ ਚਾਹੀਦਾ, ਤਾਂ University ਇੱਕੀ ਦਿਨਾਂ ਤੇ ਪਾਣੀ ਲਾਉਣ ਦੀ ਸਿਫਾਰਿਸ਼ ਕਿਉਂ ਕਰਦੀ ਹੈ? ਪਹਿਲਾਂ ਦੋ ਵਰੇ ਪਹਿਲਾਂ ਤੱਕ ਇਹ ਵੀ ਬਾਈ ਬਾਈਵੇਂ ਅਠਾਈਵੇਂ ਦਿਨ ਪਾਣੀ ਲਾਉਂਦੇ ਰਹੇ ਆ। ਤਾਂ ਦੋ ਵਰੇ ਪਹਿਲਾਂ ਜਦੋਂ ਇਸ ਪਿੰਡ ਦੇ ਵਿੱਚ ਮੇਰਾ ਆਉਣਾ ਜਾਣਾ ਸ਼ੁਰੂ ਹੋਇਆ, ਕਿਸਾਨਾਂ ਦੇ ਨਾਲ ਮੀਟਿੰਗਾਂ ਸ਼ੁਰੂ ਹੋਈਆਂ, ਤਾਂ ਉਹਨਾਂ ਮੀਟਿੰਗਾਂ ਦੇ ਵਿੱਚ ਹੀ ਬਾਈ ਸੰਪੂਰਨ ਮੌਜੂਦ ਹੁੰਦੇ ਸੀ ਤੇ ਇਹਨਾਂ ਨੇ ਮੇਰੀ ਗੱਲ ਸੁਣੀ ਤੇ ਪਿਛਲੇ ਸੀਜ਼ਨ ਚਾਰ ਕਨਾਲਾਂ ਤੇ ਤਜਰਬੇ ਦੇ ਤੌਰ ਤੇ ਪਹਿਲਾ ਪਾਣੀ ਜਿਹੜਾ ਹੈਗਾ ਕਣਕ ਨੂੰ ਮੰਗਣ ਤੇ ਲਾਇਆ, ਤੇ ਇਹਨਾਂ ਦੇ ਵਾਹਣ 'ਚ ਪਿਛਲੇ ਸੀਜ਼ਨ ਵੀ ਕਣਕ ਨੇ ਪੰਜਾਹਵੇਂ ਦਿਨ ਦੇ ਆਸੇ-ਪਾਸੇ ਪਾਣੀ ਮੰਗਿਆ ਸੀ ਤੇ ਪੰਜਾਹਵੇਂ ਦਿਨ ਪਾਣੀ ਲੱਗਿਆ। ਤਾਂ ਚਾਰ ਕਨਾਲਾਂ ਤੇ ਪਹਿਲਾਂ ਇਹਨਾਂ ਨੇ ਤਜਰਬਾ ਕੀਤਾ ਤੇ ਤਜਰਬੇ ਦੀ ਗਾਰੰਟੀ ਮੈਂ ਲਈ ਸੀ ਵੀ ਜੇ ਇਹਨਾਂ ਚਾਰ ਕਨਾਲਾਂ 'ਚੋਂ ਤੁਹਾਨੂੰ ਪਹਿਲਾ ਪਾਣੀ ਮੰਗਣ ਤੇ ਲਾਉਣ ਉਪਰੰਤ ਜੇ ਕਿਸੇ ਤਰ੍ਹਾਂ ਦਾ ਕੋਈ ਘਾਟਾ ਪੈ ਗਿਆ ਤਾਂ ਉਹਦਾ ਦੇਣਦਾਰ ਮੈਂ ਹੋਊਂਗਾ। ਤਾਂ ਇਹਨਾਂ ਨੇ ਪਹਿਲਾਂ ਚਾਰ ਕਨਾਲਾਂ ਤੇ ਤਜਰਬਾ ਕੀਤਾ। ਤਜਰਬਾ ਜਦੋਂ ਇਹਨਾਂ ਦਾ ਸਫਲ ਰਿਹਾ, ਖਰਾ ਉਤਰਿਆ ਇਹਨਾਂ ਦੀਆਂ ਉਮੀਦਾਂ ਤੇ, ਫਿਰ ਇਹਨਾਂ ਨੇ ਐਤਕੀ ਜਿਹੜਾ ਚੌਦਾਂ ਏਕੜ ਵਾਹਣ ਆ ਉਹਦੇ 'ਚ ਜਿੰਨੀ ਕਣਕ ਸੀ ਉਹ ਇਸੇ ਤਰੀਕੇ ਨਾਲ ਹੀ ਪਹਿਲਾ ਪਾਣੀ ਮੰਗਣ ਤੇ ਲਾਇਆ ਕਣਕ ਨੂੰ ਤੇ ਉਹ ਲੱਗਿਆ ਪੰਜਾਹਵੇਂ ਦਿਨ। ਉਸ ਤੋਂ ਬਾਅਦ ਦੂਜਾ ਪਾਣੀ ਕੋਈ ਇੱਕ ਸੌ ਦਸ ਦਿਨਾਂ ਦੇ ਆਸੇ-ਪਾਸੇ ਲੱਗਿਆ ਸੀ ਤੇ ਤੀਜਾ ਪਾਣੀ ਜਿਹੜਾ ਹੈਗਾ ਲੋੜ ਮੁਤਾਬਕ ਹੀ ਫਿਰ ਲਾਇਆ। ਤਿੰਨ ਪਾਣੀਆਂ ਤੇ ਇਹ ਕਣਕ ਪਲ ਗਈ। ਤਾਂ ਬਾਈ ਸੰਪੂਰਨ ਲੋਕ ਕਹਿੰਦੇ ਸੀਗੇ ਵੇਖਾਂਗੇ ਜਦੋਂ ਟਰਾਲੀਆਂ ਭਰਨਗੀਆਂ, ਤੇ ਟਰਾਲੀਆਂ ਭਰੀਆਂ ਕਿ ਟਰਾਲੇ?
ਹਾਂਜੀ, ਆਪਾਂ ਟਰਾਲੇ ਭਰੇ ਆ ਜੀ, ਆਪਾਂ ਐਤਕੀ ਟਰਾਲੇ ਭਰੇ ਤੁਹਾਨੂੰ ਵਿਖਾਏ ਆ।
ਮਾੜਾ ਜਿਹਾ ਇਹ ਦੱਸੋ ਗੱਲ, ਇਹ ਦੱਸੋ ਮਾੜੀ
ਹਾਂਜੀ, ਆਪਣੇ ਗਿਆਰਾਂ ਕਿੱਲਿਆਂ ਦੇ ਵਿੱਚੋਂ ਇੱਕ ਤਾਂ ਵੀਹ ਫੁੱਟ ਦਾ ਟਰਾਲਾ ਭਰਿਆ, ਇੱਕ ਚੌਦਾਂ ਚੌਦਾਂ ਬਾਈ ਸੱਤ ਵਾਲਾ, ਇੱਕ ਵੀਹ ਬਾਈ ਸੱਤ ਵਾਲਾ, ਇੱਕ ਬਾਰਾਂ ਬਾਈ ਸਾਢੇ ਛੇ ਵਾਲੀ ਟਰਾਲੀ ਭਰੀ।
ਜੀ। ਜੀ
ਤਿੰਨ ਟਰਾਲੀਆਂ ਆਪਣੀਆਂ ਫੁੱਲ ਗਈਆਂ, ਦੋ ਟਰੈਕਟਰ ਪਾ ਪਾ ਕੱਢੀਆਂ ਆਪਾਂ।
ਜੀ।
ਹਾਂਜੀ,
ਤਾਂ ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋ ਕਿ ਵਾਕਿਆ ਹੀ ਟਰਾਲੇ ਭਰੇ ਆ, ਟਰਾਲੀਆਂ ਨਹੀਂ, ਵਾਕਿਆ ਹੀ ਟਰਾਲੇ ਭਰੇ ਆ। ਜਿੱਦੇ ਬਾਈ ਨੇ ਕਣਕ ਵੱਢਣੀ ਸੀ, ਮੈਂ ਇਹਨੂੰ ਬਾਈ ਨੂੰ ਕਿਹਾ ਸੀ ਵੀ ਮੈਨੂੰ ਫੋਨ ਕਰਦੀ ਤੇ ਮੈਂ ਆਉਂਗਾ। ਤਾਂ ਇਹਨਾਂ ਨੇ ਵੱਢਣੀ ਸੀਗੀ ਸ਼ੁੱਕਰਵਾਰ ਨੂੰ, ਫਿਰ ਮੌਸਮ ਦਾ ਅਲਰਟ ਆ ਗਿਆ, ਇਹ ਕਹਿੰਦੇ ਬਈ ਤੂੰ ਅੱਜ ਹੀ ਆ ਜਾ ਵੀਰਵਾਰ ਨੂੰ ਹੀ। ਵੀਰਵਾਰ ਨੂੰ ਮੈਂ ਕਿਤੇ ਉਲਝਿਆ ਹੋਇਆ ਸੀ, ਫਿਰ ਮੈਂ ਬਾਈਆਂ ਨੂੰ ਕਿਹਾ ਵੀ ਤੁਸੀਂ ਨਾ ਵੀਡੀਓ ਬਣਾਓ, ਠੀਕ ਹੈ, ਤੇ ਮੈਂ ਬਾਅਦ ਚ ਆਊਂਗਾ। ਸੋ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਵਾਕਿਆ ਹੀ ਸ਼ਾਨਦਾਰ ਕਣਕ ਹੋਈ ਹੈ। ਦੇਖੋ ਆਮ ਕਿਸਾਨਾਂ ਨੇ ਜਿੱਥੇ ਪੰਜ ਛੇ ਹਜ਼ਾਰ ਰੁਪਇਆ ਪ੍ਰਤੀ ਏਕੜ ਰਿਆਂ ਸਪਰੇਆਂ ਤੇ ਖਰਚ ਕੇ ਕਣਕ ਪਾਲੀ ਹੈ, ਉੱਥੇ ਹੀ ਸੰਪੂਰਨ ਬਾਈ ਹੁਣਾਂ ਨੇ, ਇਹਨਾਂ ਦੇ ਚਾਚਾ ਜੀ ਹੁਣਾਂ ਨੇ ਮਿਲ ਕੇ ਜਿਹੜੀ ਹੈਗੀ ਆ ਸਿਰਫ ਢਾਈ ਕੁ ਹਜ਼ਾਰ ਰੁਪਈਏ ਦੇ ਵਿੱਚ ਪ੍ਰਤੀ ਏਕੜ ਦੇ ਹਿਸਾਬ ਨਾਲ ਕਣਕ ਪਾਲ ਕੇ ਸਿਰੇ ਚੜਾਈ ਹੈ। ਬਾਈ ਕੁਆਲਿਟੀ ਕਿਹੋ ਜਿਹੀ?
ਕੁਆਲਿਟੀ ਬਹੁਤ ਵਧੀਆ ਬਣੀ। ਫਿਰ ਆਪਾਂ ਨੂੰ ਕੋਈ ਆਪਾਂ ਨੂੰ ਗੁੱਲੀ ਡੰਡੇ ਵਾਲੀ ਸਪਰੇਅ ਨਹੀਂ ਆਪਾਂ ਕੀਤੀ, ਕੋਈ ਆਪਾਂ ਐਕਸਟਰਾ ਸਪਰੇਅ ਨਹੀਂ ਕੀਤੀ, ਕੋਈ ਐਕਸਟਰਾ ਮਤਲਬ ਦਵਾਈ ਨਹੀਂ ਪਾਈ ਉਹਨੂੰ, ਮੰਨ ਲਓ ਕੁਆਲਿਟੀ ਬਣਾਉਣ ਵਾਸਤੇ ਜਾਂ ਕੁਛ ਵੀ ਆਪਾਂ ਕਰਦੇ, ਕੁਛ ਨਹੀਂ ਕੀਤਾ ਗਾ। ਵੈਸੇ ਹੀ ਬਹੁਤ ਵਧੀਆ, ਮਤਲਬ ਨਾ ਕੋਈ ਤੇਲੇ ਵਾਲੀ ਸਪਰੇਅ, ਕੁਛ ਵੀ ਨਹੀਂ ਕੀਤਾ ਹੋਰ ਆਪਾਂ ਬਸ।
ਸੋ ਦੋਸਤੋ, ਕਣਕ ਦੀਆਂ ਵੱਖ-ਵੱਖ ਸਟੇਜਾਂ ਦੀਆਂ ਵੀਡੀਓਜ਼ ਤੁਸੀਂ ਦੇਖਦੇ ਰਹੇ ਹੋ ਤੇ ਉਹਨਾਂ ਵੀਡੀਓਜ਼ ਤੋਂ ਵੀ ਪਤਾ ਹੀ ਲੱਗਦਾ ਪਿਆ ਸੀ ਵੀ ਆਗਾਜ਼ ਕਿਹੋ ਜਿਹਾ ਹੋਇਆ ਤੇ ਅੰਜਾਮ ਕਿਸ ਤਰ੍ਹਾਂ ਦਾ ਹੋਊਗਾ। ਜਿੰਨਾ ਸੋਹਣਾ ਆਗਾਜ਼ ਹੋਇਆ ਸੀ ਉਦੋਂ ਸੋਹਣਾ ਅੰਜਾਮ ਹੋਇਆ ਤੇ ਲੋਕਾਂ ਦੇ ਮੂੰਹ ਬੰਦ ਕਰਵਾਤੇ ਆ।
ਕਰਵਾਤੇ ਜੀ।
ਠੀਕ ਹੈ ਜੀ, ਉਹਨਾਂ ਨੂੰ
ਕਣਕ ਜਦੋਂ ਤੋਂ ਆਪਾਂ ਬੀਜੀ ਆ ਨਾ, ਮਤਲਬ ਦਬੀ ਤਾਂ ਕਿਤੇ ਵੀ ਨਹੀਂ, ਮਤਲਬ ਚੱਲਦੀ, ਮੰਨ ਲਓ ਦਿਨ ਪ੍ਰਤੀ ਦਿਨ ਮਤਲਬ ਚੜ੍ਹਦੀ ਤੁਰੀ ਆਈ ਆ ਕਣਕ ਜੀ ਆਪਣੀ।
ਜਿਹੜੀ ਗੁਆਂਢ।
ਜੀ ਜੀ
ਮੰਨ ਲਓ ਜਿਵੇਂ ਅੱਗੇ ਆਪਾਂ ਵੀਹ ਬਾਈ ਦਿਨਾਂ ਤੋਂ ਜਾਂ ਅਠਾਈਆਂ ਦਿਨਾਂ ਤੋਂ ਪਾਣੀ ਲਾ ਲਈਦਾ, ਕਣਕ ਇੱਕ ਵਾਰੀ ਦਬ ਕੇ ਚੱਲਦੀ ਆ, ਉਹਨੂੰ ਫਿਰ ਖਾਲ ਪਾਉਣੀ ਪੈਂਦੀ, ਫਿਰ ਗੁੱਲੀ ਡੰਡੇ ਵਾਲਾ ਚੱਕਰ ਪੈ ਜਾਂਦਾ ਸਾਰਾ।
ਹੂੰ
ਆਪਾਂ ਕੁਛ ਵੀ ਨਹੀਂ, ਨਾ ਕੋਈ ਪਾਣੀ ਲਾਇਆ ਪਹਿਲਾਂ ਨਾ ਕੋਈ, ਕਣਕ ਜਦੋਂ ਬੀਜਤੀ ਨਾ ਮਤਲਬ ਚੜ੍ਹਦੀ ਤੁਰੀ ਆਈ ਆ ਜੀ, ਦਬੀ ਤਾਂ ਹੈ ਹੀ ਨਹੀਂ।
ਹੂੰ ਦਬੀ ਤਾਂ ਹੈ।
ਹਾਂਜੀ,
ਸੋ ਆਪਾਂ ਚਾਚਾ ਜੀ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਡੀ ਕਣਕ ਤਾਂ ਔਸਤ ਪੈ ਗਈ ਆ ਉਨਾਹਠ ਮਣ ਦੀ, ਤੇ ਨੇੜੇ ਤੇੜੇ ਆਂਢ ਗੁਆਂਢ ਦਾ ਕੀ ਸੀਨ ਆ?
ਹਾਂਜੀ, ਨਾਟ ਮਣ ਪੈ ਗਈ ਜੀ। ਨੇੜੇ ਟਾਈਮ ਇਹ ਜੀ, ਆਪਾਂ ਨੂੰ ਜਿਹੜਾ ਤਾਂ ਸੱਚ ਬੰਦਾ ਦੱਸਣ ਵਾਲਾ, ਉਹ ਤਾਂ ਸੱਚ ਦੱਸ ਰਿਹਾ।
ਹੂੰ
ਦੋ ਬੰਦਿਆਂ ਦੀ ਬਾਈ ਆਈ ਸਾਡੇ ਕੋਲ, ਇੱਕ ਦੀ ਆ ਗਈ ਪੰਜਾਹ ਮਣ, ਇੱਕ ਦੀ ਆਈ ਤਰਵੰਜਾ ਮਣ।
ਹੂੰ ਹੂੰ ਜੀ
ਤੇ ਜੇ ਦੂਜਿਆਂ ਦੁਨੀਆ ਦੇ ਝੂਠ ਦਾ ਸੁਣੀਏ ਤੇ ਫਿਰ ਤਾਂ ਕੋਈ ਸੱਤਰ ਮਣ ਵੀ ਦੱਸੀ ਜਾਂਦਾ, ਕੋਈ ਪੈਂਹਠ ਵੀ ਦੱਸੀ ਜਾਂਦਾ। ਹਾਂਜੀ, ਪਰ ਕਣਕਾਂ ਦੇ ਕਣਕਾਂ ਦਿਸਣ ਨੂੰ ਪਤਾ ਲੱਗਦਾ ਵੀ ਕਣਕਾਂ ਜਿਹੜੀਆਂ ਉਹ ਪੰਜਾਹ ਪਚਵੰਜਾ ਤੇ ਬਸ, ਪਚਵੰਜਾ ਤੋਂ ਤਾਂ ਕੋਈ ਕਣਕ ਨਹੀਂ ਲੰਘੀ ਹੈਗੀ ਆਪਣੇ ਏਰੀਏ 'ਚ ਕਿਤੇ ਵੀ।
ਜੀ। ਤੇ ਇਸ ਹਿਸਾਬ ਨਾਲ ਤਾਂ ਬਾਈ ਸੰਪੂਰਨ ਆਪਣੀ ਕਣਕ ਘੱਟੋ ਘੱਟ ਜਿਹੜੀ ਹੈਗੀ ਆ ਪੰਜ ਮਣ ਵੱਧ ਆ ਦੂਜਿਆਂ ਨਾਲੋਂ,
ਵੱਧ
ਬਿਲਕੁਲ।
ਤੇ ਖਰਚਾ ਆਪਣਾ ਉਹਨਾਂ ਨਾਲੋਂ ਅੱਧਾ। ਤੇ ਹੁਣ ਉਹੀ ਸਵਾਲ ਕਿ ਵੀ ਭਾਈ University ਵਾਲਿਓ, ਅਸੀਂ ਤਾਂ ਤੁਹਾਨੂੰ ਵੀ ਕਿਹਾ ਸੀ ਵੀਡੀਓ 'ਚ ਵੀ ਆ ਕੇ ਦੇਖ ਲਓ ਤੇ ਸਾਨੂੰ ਗਲਤ ਸਿੱਧ ਕਰੋ ਵੀ ਜੇ ਤੁਸੀਂ ਸਹੀ ਹੋ ਬਾਈ ਦਿਨਾਂ ਵਾਲੀ ਗੱਲ ਤੇ, ਤੇ ਇੱਥੇ ਪਚਵੰਜਾ ਪੰਜਾਹਵੇਂ ਦਿਨ ਪਾਣੀ ਲੱਗਿਆ ਤੇ ਸਾਨੂੰ ਗਲਤ ਸਿੱਧ ਕਰੋ।
ਦੇਖ ਲਓ। ਹਾਂਜੀ।
ਤੁਸੀਂ ਕਹਿੰਦੇ ਆ ਵੀ ਜੇ ਬਾਈਵੇਂ ਦਿਨ ਪਾਣੀ ਨਾ ਲੱਗੇ ਕਣਕ ਨੂੰ ਪਹਿਲਾਂ ਤਾਂ ਕਰਾਊਨ ਰੂਟ ਨਹੀਂ ਬਣੂਗੀ, ਤੇ ਇਹ ਫਿਰ ਬਿਨਾਂ ਕਰਾਊਨ ਰੂਟ ਤੋਂ ਹੀ ਉਨਾਹਠ ਮਣ ਚੜ ਗਈ ਬਾਈ।
ਆਪਾਂ ਉਦੋਂ ਚੈੱਕ ਵੀ ਕਰਾਈ ਸੀ ਕਰਾਉਨ ਰੂਟ ਜਿਹੜੀ ਆਪਾਂ ਚੈੱਕ ਕਰਕੇ ਵੀਡੀਓ ਹੈਗੀ ਆਪਣੀ ਬਣੀ ਹੋਈ, ਜਿਹੜੇ ਆਪਾਂ ਚੈੱਕ ਕਰਾਈ ਸੀ ਨਾ ਆਪਣੀ ਦੂਜੀ ਨਾਲ, ਦੂਜੇ ਗੁਆਂਢ ਨਾਲੋਂ ਆਪਣੇ ਰੂਟ ਵੱਡੀ ਸੀਗੀ ਉਹਦੀ, ਆਪਾਂ ਚੈੱਕ ਕੀਤੀ ਸੀ ਇਹ ਗੱਲ।
ਹਾਂ ਹਾਂ ਵੱਡੀ ਸੀ। ਬਿਲਕੁਲ ਬਿਲਕੁਲ।
ਬਾਕੀ ਫਿਰ ਉਹਨਾਂ ਨੇ ਗੁੱਲੀ ਡੰਡੇ ਵਾਲੀ ਸਪਰੇਅ ਪਹਿਲਾਂ ਵੀ ਕੀਤੀ, ਜਦੋਂ ਆਪਣੀ ਬੀਜੀ ਗਈ ਕਣਕ ਉਸੇ ਵੇਲੇ ਉਹਨਾਂ ਨੇ ਵਾਹਣ 'ਚ ਵੀ ਸਪਰੇਅ ਕਰਤੀ, ਦੁਬਾਰਾ ਫਿਰ ਉਹਨਾਂ ਨੂੰ ਸਪਰੇਅ ਕਰਨੀ ਪਈ।
ਹੂੰ ਠੀਕ ਹੈ, ਕੋਈ ਸਪਰੇਅ ਨਹੀਂ ਕੀਤੀ।
ਆਪਾਂ ਗੁੱਲੀ ਡੰਡੇ ਵਾਲੀ ਕੋਈ ਸਪਰੇਅ ਨਹੀਂ ਕੀਤੀ। ਹਾਂਜੀ,
ਸੋ ਕਈ ਬੰਦੇ ਜਿਹੜੇ ਹੈਗੇ ਆ ਮਤਲਬ ਪਤਾ ਨਹੀਂ ਇੱਥੋਂ ਕੰਮ ਨਹੀਂ ਲੈਂਦੇ, ਮਹਾਰਾਜ ਨੇ ਦਿੱਤਾ ਇਹਨੂੰ ਵਰਤ ਲਿਆ ਕਰੋ। ਕਈ ਬੰਦੇ ਆਖੇ ਫਿਰ ਜੇ ਪਹਿਲਾ ਪਾਣੀ ਕਣਕ ਨੂੰ ਆਏ ਲਾਵਾਂਗੇ ਤੇ ਗੁੱਲੀ ਡੰਡੇ ਵਾਲੀ ਸਪਰੇਅ ਕਦੋਂ ਕਰਾਂਗੇ, ਵੀ ਜ਼ਰੂਰੀ ਹੈ?
ਵੀ ਤੁਹਾਨੂੰ ਕਿਸੇ ਨੇ ਲਿਖ ਕੇ ਦਿੱਤਾ ਵੀ ਇਹ ਕਰਨੀ ਕਰਨੀ ਹੈ? ਤੇ ਜਦੋਂ ਪਾਣੀ ਆਪਾਂ ਕਣਕ ਨੂੰ ਮੰਗਣ ਤੇ ਲਾਉਣੇ ਆ ਤਾਂ ਸੰਪੂਰਨ ਆਪਦਾ ਤਜਰਬਾ ਦੱਸੋ।
ਉਹਨੇ ਚਿਰ ਨੂੰ ਗੁੱਲੀ ਡੰਡਾ ਵੈਸੇ ਹੀ ਮਰ ਜਾਂਦਾ ਜੀ, ਉਹਨੇ ਚਿਰ ਨੂੰ ਤਾਂ ਮਤਲਬ ਹਾਂਜੀ ਹੁੰਦਾ ਹੀ ਨਹੀਂ ਜੀ, ਤੇ ਉਹ ਤਾਂ ਵੈਸੇ ਹੀ ਖਤਮ ਹੋ ਜਾਂਦਾ।
ਜਾਂ ਤਾਂ ਹੁੰਦਾ ਹੀ ਨਹੀਂ, ਤੇ ਜੇ ਹੁੰਦਾ ਤਾਂ ਉਦੋਂ ਤੱਕ ਉਹਦੀ ਉਹੀ ਚੀਕ ਨਿਕਲ ਜਾਂਦੀ ਆ, ਕਣਕ ਉਹਨੂੰ ਨੱਪ ਲੈਂਦੀ ਆ।
ਹਾਂਜੀ, ਕਣਕ ਦੀ ਜੜ੍ਹ ਥੱਲੇ ਲੰਮੀ ਜਾਂਦੀ ਹੈ ਨਾ ਪਾਣੀ ਵਾਸਤੇ, ਉਹ ਜਦੋਂ ਆਪਾਂ ਉੱਤੇ ਪਾਣੀ ਲਾਉਣੇ ਆ ਤਾਂ ਫਿਰ ਚੱਕਰ ਪੈਂਦਾ, ਉਹ ਤਾਂ ਗੁੱਲੀ ਡੰਡੇ ਨੂੰ ਲੱਗ ਜਾਂਦਾ ਜ਼ਿਆਦਾ, ਨਾਲੇ ਕਣਕ ਦਬ ਜਾਂਦੀ ਹੈ।
ਹਾਂਜੀ, ਬਿਲਕੁਲ।
ਆਪਣੀ ਕਣਕ ਦਬੀ ਨਹੀਂ ਸ਼ੁਰੂ ਤੋਂ ਲੈ ਕੇ।
ਬਾਕੀ ਜਿਹੜੇ ਆਮ ਕਿਸਾਨ ਭਰਾ ਸਾਡੇ ਨਾਲ ਜੁੜੇ ਆ, ਕਈ ਵਾਰੀ ਉਹ ਵੀ ਪੁੱਠੇ ਕਮੈਂਟ ਕਰਦੇ ਆ, ਉਹਨਾਂ ਦੇ ਚਰਨਾਂ 'ਚ ਬੇਨਤੀ ਇਹੀ ਹੈ ਵੀ ਬਈ ਸਾਡਾ ਜਿਹੜਾ ਸਵਾਲ ਹੈ ਉਹ University ਵੱਲੋਂ ਜਿਹੜਾ ਗਲਤ ਪੈਕੇਜ ਆਫ ਪ੍ਰੈਕਟਿਸਸ ਕਿਸਾਨਾਂ ਤੇ ਥੋਪਿਆ ਗਿਆ ਉਹਦੇ ਤੇ ਆ, ਤੁਹਾਡੇ ਨਾਲ ਸਾਡਾ ਕੋਈ ਰੌਲਾ ਨਹੀਂ, ਠੀਕ ਹੈ। ਅਸੀਂ ਜਿਹੜੀ ਚੀਜ਼ ਕਹਿੰਦੇ ਆ ਵੀ ਐਂ ਹੋਣੀ ਚਾਹੀਦੀ ਆ, ਅਸੀਂ ਉਹ ਕਰਕੇ ਦਿਖਾਉਣੇ ਆ, ਉਹਦੇ ਆਧਾਰ ਤੇ ਗੱਲ ਕਰਦੇ ਆ।
ਕਰਦੇ ਹਾਂ ਬਿਲਕੁਲ
ਤਾਂ ਅਸੀਂ University ਨੂੰ Challenge ਕੀਤਾ, University ਦੇ ਉਲਟ ਜਾ ਕੇ ਇੱਥੇ ਕਣਕ ਪਾਲੀ, ਸਾਡੀ ਅੱਧੇ ਖਰਚੇ 'ਚ ਕਣਕ ਪਲ ਗਈ ਤੇ ਸਾਡਾ ਜਿਹੜਾ ਹੈਗਾ ਲੋਕਾਂ ਦੇ ਮੁਕਾਬਲੇ ਇੱਕ ਦੋ ਪਾਣੀ ਵੀ ਘੱਟ ਲੱਗੇ ਆ, ਠੀਕ ਹੈ।
ਬਿਲਕੁਲ ਜੀ,
ਤੇ ਸਾਡਾ ਝਾੜ ਜਿਹੜਾ ਹੈਗਾ ਉਹ ਉਣਾਹਠ ਮਣ ਦੀ ਐਵਰੇਜ ਪੈ ਗਈ ਆ, ਠੀਕ ਹੈ। ਤਾਂ ਤੁਹਾਡੇ ਨਾਲ ਤਾਂ ਸਾਡਾ ਕੋਈ ਰੌਲਾ ਨਹੀਂ ਵੀ ਤੁਸੀਂ ਐਵੇਂ ਪੁੱਠੇ ਪੁੱਠੇ ਕਮੈਂਟ ਕਰਦੇ ਹੋ, ਠੀਕ ਹੈ।
ਕਮੈਂਟ ਕਰ, ਬਿਲਕੁਲ
ਤੁਹਾਨੂੰ ਅਸੀਂ ਜੋ ਕੀਤਾ ਉਹ ਦੱਸਤਾ, ਠੀਕ ਹੈ। ਰੌਲਾ ਹੈਗਾ University ਨਾਲ, ਉਹ ਕਮੈਂਟ ਕਰਨ ਤੇ ਉਹ ਮੜਿੱਕਣ ਮੇਰੇ ਨਾਲ, ਫੇਰ ਤਾਂ ਹੈਗਾ ਸਵਾਦ। ਤੇ ਆ ਜਿਹੜੇ ਪਾਸ਼ੂ ਆ ਇਹਨਾਂ ਨਾਲ ਮੈਂ ਮੜਿੱਕ ਕੇ ਲੈਣਾ ਵੀ ਕੀ ਆ, ਠੀਕ ਹੈ।
ਦੇਖ ਕੇ ਲੈਣਾ, ਬਿਲਕੁਲ ਬਿਲਕੁਲ ਜੀ,
ਵੀ ਜਿਹਦੇ ਨਾਲ ਸਿੱਧਾ ਸਿੱਧਾ ਸਵਾਲ ਆ ਜਿਹਦੇ ਤੇ, ਉਹ ਆਵੇ ਸਾਡੇ ਨਾਲ, ਅਸੀਂ ਤਾਂ ਖੇਤ ਸੱਦਿਆ ਸੀ, ਠੀਕ ਹੈ। ਤਾਂ ਹੁਣ ਗੱਲ ਇਹ ਹੈ ਵੀ ਜਿਹੜੇ ਆਮ ਕਿਸਾਨ ਪੁੱਠੇ ਕਮੈਂਟ ਕਰਦੇ ਆ ਉਹਨਾਂ ਨੂੰ ਅਸੀਂ ਇਹੀ ਕਹਿਣਾ ਬਈ ਤੁਹਾਡੇ ਨਾਲ ਸਾਡਾ ਕੋਈ ਰੌਲਾ ਨਹੀਂ, ਅਸੀਂ ਜੋ ਕਰਿਆ ਉਹ ਤੁਹਾਨੂੰ ਦਿਖਾਤਾ, University ਨੂੰ ਵੀ ਦਿਖਾਤਾ, ਠੀਕ ਹੈ। ਹੁਣ ਅਸੀਂ ਤੁਹਾਨੂੰ ਐਂ ਤਾਂ ਕਹਿੰਦੇ ਨਹੀਂ ਵੀ ਸਾਡੇ ਮਗਰ ਲੱਗ ਕੇ ਐਂ ਕਰੋ ਐਂ ਕਰੋ ਐਂ ਕਰੋ, ਆਪਾਂ ਕਿਸੇ ਵੀਡੀਓ 'ਚ ਕਿਹਾ, ਠੀਕ ਹੈ।
ਨਾ ਜੀ,
ਆਪਾਂ ਇਹ ਕਿਹਾ ਵੀ ਅਸੀਂ ਇਹਨੂੰ ਪਹਿਲਾਂ ਪਾਣੀ ਮੰਗਣ ਤੇ ਲਾਇਆ, University ਗਲਤ ਲਵਾ ਰਹੀ ਹੈ, ਬਾਈ ਦਿਨਾਂ ਵਾਲਾ ਚੱਕਰ ਜਿਹੜਾ ਉਹਨੇ ਪਾਇਆ ਉਹ ਗਲਤ ਆ, ਠੀਕ ਹੈ। ਤਾਂ ਆਪਾਂ ਉਹਨੂੰ ਖੇਤ 'ਚ ਸਿੱਧ ਹੁੰਦੇ ਵੀ ਦੇਖ ਲਿਆ। ਤਾਂ ਹੁਣ ਅਸੀਂ ਤਾਂ ਕਿਸੇ ਤੇ ਦਬਾਅ ਨਹੀਂ ਪਾਇਆ ਵੀ ਸਾਡੇ ਨਾਲ ਸਾਡੇ ਮਗਰ ਲੱਗੋ ਤੇ ਪਹਿਲਾਂ ਪਾਣੀ ਐਂ ਲਾਓ, ਠੀਕ ਹੈ। ਜੇ ਕਿਸੇ ਨੂੰ ਸਾਡੀ ਗੱਲ ਪੁੱਗਦੀ ਆ ਤਾਂ ਉਹ ਚਾਰ ਕਨਾਲਾਂ ਤੇ ਤਜਰਬਾ ਕਰ ਲਓ। ਚਾਰ ਕਨਾਲਾਂ ਤੇ ਤਜਰਬਾ ਕਰਕੇ ਐਡਾ ਵੀ ਘਾਟਾ ਨਹੀਂ ਪੈਣ ਲੱਗਿਆ ਕਿ ਤੁਹਾਡੀ ਜਿਹੜੀ ਹੈਗੀ ਆ ਲਾਤੀ ਭੰਨੀ ਜਾਵੇ, ਠੀਕ ਹੈ। ਤੇ ਜੇ ਨਹੀਂ ਵੀ ਕਰਨਾ ਤਾਂ ਨਾ ਕਰੋ, ਠੀਕ ਹੈ। ਪਰ ਜਿਹੜੇ ਕਰੀ ਜਾਂਦੇ ਆ, ਇੱਕ ਨਹੀਂ ਅੱਧੇ ਨਹੀਂ ਚੌਦਾਂ ਕਿੱਲਿਆਂ 'ਚ, ਉਹਨਾਂ ਦੀ ਗੱਲ ਤੇ ਵੀ ਤੁਹਾਨੂੰ ਯਕੀਨ ਨਹੀਂ।
ਯਕੀਨ ਨਹੀਂ,
ਤੇ ਜੇ ਦਬੜੀ ਖਾਨੇ ਵਾਲੇ ਦੀ ਗੱਲ 'ਚ ਕੋਈ ਦਮ ਨਾ ਹੁੰਦਾ ਤੇ ਅੱਜ ਇਹ ਮੈਨੂੰ ਖੇਤ 'ਚ ਭਾਉਂਦੇ ਆ ਆਪਦੇ ਆਏ ਨੂੰ ਹੀ ਬੰਨ ਲੈਂਦੇ ਹੈ।
ਨਾ ਜੀ, ਮੰਨ ਲੈਂਦੇ, ਬਿਲਕੁਲ ਬਿਲਕੁਲ
ਤੇ ਜੇ ਮੇਰੀ ਗੱਲ 'ਚ ਕੋਈ ਗੱਲ ਸੀ ਤਾਂ ਹੀ ਮੈਂ ਇਹਨਾਂ ਨੂੰ ਫੋਨ ਕੀਤਾ ਵੀ ਭਾਈ ਮੈਨੂੰ ਦੱਸਿਓ ਜਿੱਦੇ ਕਣਕ ਵੱਢਣੀ ਹੈ, ਠੀਕ ਹੈ, ਤਾਂ ਕਿ ਆਪਾਂ ਲੋਕਾਂ ਨੂੰ ਦਿਖਾ ਸਕੀਏ।
ਦਿਖਾ ਸਕੀਏ,
ਉਹ ਗੱਲ ਵੱਖਰੀ ਆ ਕਿ ਇੱਕ ਦਿਨ ਪਹਿਲਾਂ ਵੱਢਣੀ ਪੈ ਗਈ, ਠੀਕ ਹੈ।
ਉਹਦਾ ਮੌਸਮ ਦੇ ਕਰਕੇ ਆਪਾਂ ਨੂੰ ਹੋ ਗਿਆ।
ਤੇ ਫਿਰ ਵੀ ਆਹ ਤੁਸੀਂ ਸਕਰੀਨ ਤੇ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਟਰਾਲਾ ਭਰਦਾ ਪਿਆ, ਠੀਕ ਹੈ। ਤਾਂ ਉਹ ਗੱਲ ਹੋਈ ਨਿਬੜੀ ਤੇ ਅੱਜ ਮੈਂ ਸਪੈਸ਼ਲ ਟਾਈਮ ਕੱਢ ਕੇ ਇੱਥੇ ਪਹੁੰਚਿਆ। ਤੇ ਜੇ ਮੈਨੂੰ ਮੇਰੇ ਮੈਨੂੰ ਕੋਈ ਧੜਕੂ ਹੁੰਦਾ ਤੇ ਮੇਰੇ ਮਨ 'ਚ ਚੋਰ ਹੁੰਦਾ ਤੇ ਮੈਂ ਇੱਥੇ ਪਹੁੰਚਦਾ ਹੈਂ? ਕਈ ਬੰਦੇ ਕਹਿੰਦੇ ਆ ਵੀ ਤੂੰ ਰੋਜ਼ ਹੀ ਮੂੰਹ ਚੱਕ ਕੇ ਮੈਕ ਜਾਂ ਚੱਕ ਕੇ ਤੁਰ ਜਾਂਦਾ ਕਿਸਾਨਾਂ ਦੇ, ਤੇ ਤੂੰ ਤੁਰ ਕੇ ਦਿਖਾ ਬਈ, ਤੂੰ ਜਾ ਕੇ ਖੜ ਕੇ ਦਿਖਾ, ਤੈਨੂੰ ਖੜਨ ਦੇਵੇ ਕੋਈ ਹੈਂ?
ਹਾਂਜੀ, ਦੇਵੇ, ਬਿਲਕੁਲ ਬਿਲਕੁਲ
ਤਾਂ ਇਹ ਮਾਈਕ ਐਵੇਂ ਨਹੀਂ ਚੱਕਿਆ, ਉੱਨੀ ਸਾਲ ਹੋ ਗਏ ਫੀਲਡ ਦੇ ਵਿੱਚ, ਇਹ ਮਾਈਕ ਤਾਂ ਤਿੰਨ ਸਾਲਾਂ ਤੋਂ ਹੀ ਚੱਕਿਆ, ਸਤਾਰਾਂ ਤੋਂ। ਮਾਈਕ ਚੱਕੇ ਨੂੰ ਤਾਂ ਹਜੇ ਸੱਤ ਸਾਲ ਹੀ ਹੋਏ ਆ, ਤੇ ਉੱਨੀ ਸਾਲ ਮੈਨੂੰ ਖੇਤਾਂ 'ਚ ਫਿਰਦੇ ਨੂੰ ਹੋ ਗਏ ਆ, ਉੱਨੀ ਸਾਲ, ਤੇ ਕਿਸਾਨਾਂ 'ਚ ਹੀ ਰਹਿਣਾ ਮੈਂ। ਸੋ ਜੋ ਸੱਚ ਹੈ ਉਹ ਖੇਤਾਂ 'ਚੋਂ ਸਾਰਿਆਂ ਦੇ ਸਾਹਮਣੇ ਦਿਖਾਉਣ ਲਈ ਇਹ ਮਾਈਕ ਤੇ ਕੈਮਰਾ ਚੱਕਣਾ ਪਿਆ ਮੈਨੂੰ, ਤੇ ਆਪਦੀ ਆਪਦੀ ਆਪਦੇ ਰਿਸਕ ਤੇ ਚੱਕਿਆ। ਜਿਹੜੇ ਸੀਡ ਮਾਫੀਆ ਦੇ ਦਲਾਲ ਹੈ, University ਦੇ ਪਾਸ਼ੂ ਹੈ, ਮਲਟੀਨੈਸ਼ਨਲ ਕੰਪਨੀਆਂ ਜਿਹੜੀਆਂ ਜ਼ਹਿਰਾਂ ਵੇਚਣ ਵਾਲੀਆਂ, ਮੈਨੂੰ ਤਾਂ ਹਰ ਪਲ ਉਹਨਾਂ ਤੋਂ ਖਤਰਾ, ਠੀਕ ਹੈ। ਤੇ ਆਪਦੇ ਦਮ ਤੇ ਚੱਕਿਆ, ਵਾਹਿਗੁਰੂ ਦੀ ਕਿਰਪਾ ਸਦਕੇ ਚੱਕਿਆ ਤੇ ਸੱਚ ਦਿਖਾਉਣ ਵਾਸਤੇ ਚੱਕਿਆ। ਤੇ ਲਾਸਟ ਦੇ ਵਿੱਚ ਮੈਂ ਤੁਹਾਨੂੰ ਇਹ ਪੁੱਛਣਾ, ਮੇਰੇ ਚੈਨਲ ਤੋਂ, ਮੇਰੇ ਫੇਸਬੁੱਕ ਪੇਜ ਤੋਂ ਕਿਸੇ ਕੰਪਨੀ ਦੀ ਪ੍ਰਮੋਸ਼ਨ ਦੇਖੀ ਹੈ ਬਾਈ?
ਨਹੀਂ ਜੀ,
ਵੀ ਇਹਦਾ ਬੀਜ ਲੈ ਲਓ, ਇਹਦੀ ਆਹ ਸਪਰੇਅ ਲੈ ਲਓ, ਇਹਦਾ ਆਹ ਲੈ ਲਓ, ਦੇਖਿਆ ਕਿਤੇ?
ਨਹੀਂ ਜੀ, ਨਹੀਂ ਜੀ।
ਤੇ ਸਾਰੇ YouTube ਵਾਲੇ, ਫੇਸਬੁੱਕ ਵਾਲੇ ਪ੍ਰਮੋਸ਼ਨਾਂ ਕਰਦੇ ਆ ਕਿ ਨਹੀਂ?
ਕਰਦੇ ਜੀ, ਕਰਦੇ।
ਠੀਕ ਹੈ, ਅਸੂਲਾਂ ਤੇ ਕੰਮ ਕਰੀਦਾ, ਕਿਸੇ ਦੀ ਪ੍ਰਮੋਸ਼ਨ ਨਹੀਂ ਕੀਤੀ। ਤੇ ਪ੍ਰਮੋਸ਼ਨਾਂ ਕਰਕੇ ਭਾਵੇਂ ਲੱਖਾਂ ਰੁਪਏ ਵੱਟ ਲਓ ਕਿਸਾਨਾਂ ਦੇ ਹਿੱਤਾਂ ਨੂੰ ਵੇਚ ਕੇ। ਅਸੀਂ ਕਿਸਾਨਾਂ ਦੇ ਹਿੱਤ ਨਹੀਂ ਵੇਚਦੇ, ਕਿਸਾਨਾਂ ਨੂੰ ਸਹੀ ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰੀਦੀ ਆ, ਉਹਨਾਂ ਨੂੰ ਸਹੀ ਤਰੀਕੇ ਨਾਲ ਗਾਈਡ ਕਰਨ ਦੀ ਕੋਸ਼ਿਸ਼ ਕਰੀਦੀ ਆ। ਤੇ ਮੇਰਾ ਜਿਹੜਾ ਸਵਾਲ ਆ ਉਹ University ਤੇ ਆ, ਤੇ University ਦੇ ਪਾਸ਼ੂਆਂ ਨੂੰ ਕਾਹਤੋਂ ਮਿਰਚਾਂ ਲੱਗਦੀਆਂ, ਇਸ ਗੱਲ ਦੀ ਮੈਨੂੰ ਹਜੇ ਵੀ ਸਮਝ ਨਹੀਂ ਲੱਗੀ। ਕੋਈ ਖਾਸ ਗੱਲ ਸੰਪੂਰਨ ਬਾਈ ਕਹਿਣਾ ਚਾਹੂੰ?
ਬਸ ਜੀ, ਧੰਨਵਾਦ ਬਹੁਤ ਬਹੁਤ ਤੁਹਾਡੀ। ਤੁਹਾਡੇ ਜਿਵੇਂ ਤੁਸੀਂ ਸੇਧ ਦਿੱਤੀ ਸੀ ਉਸੇ ਤਰ੍ਹਾਂ ਆਪਾਂ ਚਲੋ ਕੀਤਾ ਸਾਰਾ ਕੁਝ, ਬਹੁਤ ਵਧੀਆ ਫਸਲ ਹੋਈ ਆਪਣੀ।
ਸੋ
ਕਰਕੇ ਰੂਹ ਖੁਸ਼ ਹੋ ਗਈ ਹੈ ਸਾਡੀ, ਕਣਕ ਵੱਢ ਕੇ ਰੂਹ ਖੁਸ਼ ਹੋ ਗਈ ਐ ਕੀ ਵੀ ਜਿਵੇਂ ਦੀ ਕਣਕ ਨਿਕਲੀ ਇਸ ਤਰ੍ਹਾਂ ਦੀ ਅਜੇ ਤੱਕ ਨਹੀਂ ਸੀ ਨਿਕਲੀ। ਬਹੁਤ ਰੂਹ ਖੁਸ਼ ਹੋਈ ਸਾਡੀ। ਬਹੁਤ ਬਹੁਤ ਮਿਹਰਬਾਨੀ ਜੀ।
ਸੋ ਦੋਸਤੋ, ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰეკਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।